ਗੋਲਡਨ ਟੈਂਪਲ ਜਾਂਦੇ ਆ, ਗੁਰੂ ਘਰ ਮੱਥਾ ਟੇਕ ਕੇ ਆਵਾਂਗੇ ਤੇ ਫਿਰ ਆਪਾਂ ਆਉਂਦੇ ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਗੋਲਡਨ ਟੈਂਪਲ ਤੋਂ ਹੋ ਕੇ ਮੱਥਾ ਟੇਕ ਕੇ ਫਿਰ ਆਪਾਂ ਜਾਵਾਂਗੇ ਅਲਫਾ ਵਨ। ਇੱਕ ਗੱਲ ਇਤਿਹਾਸ ਦੀ ਗੱਲ ਇਹ ਆ ਵੀ ਕੀ ਇੱਥੇ ਕੀ ਚੀਜ਼ ਹੋਈ ਸੀ। ਉਸਤਾਦ ਦੱਸ, ਇੱਥੇ ਆਨੰਦਪੁਰੇ ਕਿ ਨਹੀਂ?
ਆਨੰਦ ਇੱਥੇ ਪਾ ਦਈਏ ਗੰਦ।
ਸਤਿ ਸ਼੍ਰੀ ਅਕਾਲ ਸੱਜਣੋ, ਤੇ ਅੱਜ ਆਪਾਂ ਨੂੰ ਹੈਗੀ ਸੀ ਕੰਮ ਤੋਂ ਛੁੱਟੀ ਤੇ ਜੀ ਆਪਾਂ ਚੱਲੇ ਸੀ। ਮੈਂ ਕਿਹਾ ਚਲੋ ਛੁੱਟੀ ਹੈ ਤੇ ਘਰਦਿਆਂ ਨੂੰ ਘੁਮਾ ਘੁਮੂ ਲਿਆਈਏ ਤੇ ਗੋਲਡਨ ਟੈਂਪਲ ਜਾਂਦੇ ਆ, ਗੁਰੂ ਘਰ ਮੱਥਾ ਟੇਕ ਕੇ ਆਵਾਂਗੇ ਤੇ ਫਿਰ ਆਪਾਂ ਆਉਂਦੇ ਆਉਂਦੇ ਅਲਫਾ ਵਨ ਵੀ ਰੁਕਾਂਗੇ ਤੇ ਫਿਰ ਆਪਾਂ ਟਾਈਮ ਹੋਊਗਾ ਤੇ ਹਵੇਲੀ ਵੀ ਰੁਕਾਂਗੇ। ਠੀਕ ਹੈ ਜੀ, ਤੇ ਚਲੋ ਹੋਈਏ ਤਿਆਰ। ਆਪਾਂ ਤੇ ਤਿਆਰ ਹੀ ਆ, ਤੁਹਾਨੂੰ ਪਤਾ ਮਾੜੇ ਮੋਟੇ ਇਦਾਂ ਹੀ ਰਹੀਦਾ। ਤੇ ਪੁੱਛੀਏ ਭਰਾ ਆਪਣੇ, ਭੈਣਾਂ ਤਿਆਰ ਸਾਰੇ, ਤੇ ਫਿਰ ਚੱਲੀਏ ਤੇ ਫਿਰ ਮਿਲਦੇ ਆਂ ਜੀ। ਠੀਕ ਹੈ ਜੀ, ਤੇ ਚਲੋ ਜੀ, ਯਾਰ ਹੋਣੀ ਚੱਲੇ ਆ, ਚੱਲੇ ਤੇ ਚਲੋ ਮਹਾਰਾਜ ਦੇ ਘਰ ਹੀ ਆ। ਤੇ ਚਲੋ ਫਿਰ ਆਪਾਂ ਆਉਂਦੇ ਆਉਂਦੇ ਉੱਥੇ ਵੀ ਰੁਕਾਂਗੇ ਅਲਫਾ ਵਨ ਵੀ, ਤੁਹਾਨੂੰ ਦੱਸਿਆ ਸੀ ਜਿਵੇਂ ਕਿ। ਚਲੋ ਆ ਜਾਓ ਫਿਰ। ਫਾਈਨਲੀ ਆਪਾਂ ਗਏ ਪਹੁੰਚ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਇੱਥੇ ਤੁਹਾਨੂੰ ਪਤਾ ਥੱਲੇ ਬਹੁਤ ਹੀ ਜ਼ਿਆਦਾ ਜਿਹੜਾ ਹਨੇਰਾ ਵਾ। ਤੇ ਚਲੋ ਜੀ, ਹੁਣ ਤੁਹਾਨੂੰ ਬਾਹਰ ਜਾ ਕੇ ਬਾਹਰ ਦਾ ਵਿਊ ਕਰਾਉਂਦੇ ਆ ਚੈੱਕ। ਬੜਾ ਹੀ ਸੋਹਣਾ ਵਿਊ ਆ, ਕਰੋ ਚੈੱਕ। ਵੇਖੋ ਵੀ ਇਹ ਗੱਲ ਦਾ ਹਿਸਾਬ ਕਦੀ ਲਾਇਆ ਜੇ ਵੀ ਕਿੰਨਾ ਜ਼ਿਆਦਾ ਟੂਰਿਸਟ ਆਉਂਦਾ ਵਾ ਅੰਮ੍ਰਿਤ ਸ਼੍ਰੀ ਅੰਮ੍ਰਿਤਸਰ ਹੈ। ਤੇ ਵੇਖੋ ਬਾਕੀ ਵਿਊ ਕਰੋ ਚੈੱਕ, ਬੜਾ ਸੋਹਣਾ ਵਾ। ਬਾਕੀ ਅੱਗੇ ਜਾ ਕੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਵੀ ਕਰਾਏ ਜਾਣਗੇ। ਮੈਂ ਜ਼ਿਆਦਾਤਰ ਵੀਡੀਓਜ਼ 'ਚ ਵੇਖਣਾ ਨਾ ਇੱਥੇ ਕੈਮਰੇ ਲੈ ਕੇ ਵੀਰ ਸਾਰੇ ਫੋਟੋਆਂ ਸ਼ੂਟ ਕਰਦੇ ਰਹਿੰਦੇ ਹੁੰਦੇ ਸੀ ਤੇ ਉਹ ਚੀਜ਼ ਹੁਣ ਤੇ ਕੋਈ ਵੇਖੀ ਨਹੀਂ ਹਜੇ ਤੱਕ ਮੈਂ। ਜੇ ਕੋਈ ਆਪਾਂ ਨੂੰ ਮਿਲੇਗਾ ਤੇ ਫਿਰ ਆਪਾਂ ਜ਼ਰੂਰ ਫੋਟੋ ਸ਼ੂਟ ਕਰਾਂਗੇ ਜੀ।
ਇਹੋ ਜਿਹੀ ਚੀਜ਼ ਤੇ ਬਾਹਰ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਕੰਟਰੀ 'ਚ ਚਲ ਜਾਓ, ਪਰ ਆਹ ਜਿਹੜਾ ਵਿਊ ਆ ਇਹ ਤੁਹਾਨੂੰ ਸਿਰਫ ਅੰਮ੍ਰਿਤਸਰ 'ਚ ਹੀ ਮਿਲਣਾ ਜੀ। ਬੜਾ ਸੋਹਣਾ ਵਿਊ, ਬੜਾ ਹੀ ਸੋਹਣਾ ਜੀ। ਨਿਆਣੇ ਕਹਿੰਦੇ ਆਹ ਖਾਣਾ ਵਾ ਤੇ ਵੀ ਕਿੰਨੇ ਦਾ ਬਾਈ? ਕਿਤਨੇ ਦਾ ਹੈ? ਦੋ ਦੋ ਦੇਣਾ, ਦੋ। ਓਕੇ ਬਾਈ, ਓਕੇ ਜੀ। ਤੇ ਚਲੋ ਉਹਨਾਂ ਨੂੰ ਦੇਣਾ ਹੀ ਆ ਕੁਛ। ਹਾਂ, ਇੱਕੋ ਲੈ ਲਾ, ਇੱਕੋ ਲੈ ਲਾ, ਇੱਕੋ ਇੱਕ ਤੇਰਾ, ਇੱਕ ਅਸੀਂ ਦੇਵਾਂਗੇ ਛੋਟੀ ਕੁੜੀ ਨੂੰ। ਆਹ ਵਾਲਾ ਜਦੋਂ ਵਿਊ ਵੇਹਨੇ ਆ ਨਾ, ਗੁਰੂ ਘਰ ਮੱਥਾ ਤੇ ਆਪਾਂ ਲਿਆ ਜੇ ਟੇਕ। ਤੇ ਹੁਣ ਛੋਟੀਆਂ ਛੋਟੀਆਂ ਯਾਦਾਂ ਜਦੋਂ ਅਸੀਂ ਨਿੱਕੇ ਹੁੰਦੇ ਸੀ ਤੇ ਅਸੀਂ ਆਉਂਦੇ ਹੁੰਦੇ ਸੀ ਇੱਥੇ ਚੇਚਾ ਆਉਣਾ ਬੱਸ ਤੇ ਚੜ੍ਹ ਕੇ ਵੀ ਪੰਜ ਰੁਪਈਏ ਵਾਲਾ ਮੱਤਾ ਪੀਏ, ਠੀਕ ਆ। ਤੇ ਲੰਗਰ ਚਲੋ ਆਪਣੇ ਕੋਲ ਟਾਈਮ ਥੋੜ੍ਹਾ, ਲੰਗਰ ਤੇ ਚਲੋ ਨਹੀਂ ਖਾਣਾ, ਤੇ ਚਲੋ ਪੰਜ ਰੁਪਏ ਵਾਲਾ ਜਿਹੜਾ ਆਪਾਂ ਸਪਰਾਈਟ ਵਗੈਰਾ ਸਾਰਾ ਕੁਛ। ਲਓ ਜੀ, ਚੇਚਾ ਆਏ ਆ ਜੀ ਇੱਥੇ ਹਨਾ, ਇਹ ਆਣ ਕੇ ਵੇਖਿਆ ਕਿ ਚਲੋ ਬੰਦ, ਚਲੋ ਬਾਕੀ ਕੋਈ ਗੱਲ ਨਹੀਂ, ਨੈਕਸਟ ਟਾਈਮ ਆਵਾਂਗੇ ਤੇ ਫਿਰ ਜ਼ਰੂਰ ਪੀਵਾਂਗੇ। ਕਰੋ ਚੈੱਕ ਜੀ ਜਲਿਆਂ ਵਾਲਾ ਬਾਗ, ਇਹ ਵੀ ਬੜਾ ਸੋਹਣਾ ਵਿਊ ਆ। ਉਹ ਉਹ ਬੜੀ ਪੱਕੀ ਸੋਟੀ।
ਪਹਿਲਾਂ ਨਹੀਂ ਹੈਗਾ, ਹੁਣ ਬਣਿਆ ਨਾ। ਨਹੀਂ, ਪਹਿਲਾਂ ਆ ਆ ਆ।
ਹੁਣ ਬਣੀ ਸਾਰਾ ਚੀਜ਼, ਹੁਣ ਬਣੀ, ਬਹੁਤ ਸੋਹਣੀ ਚੀਜ਼ ਬਣੀ ਆ।
ਕਰਨਾ ਕੀ, ਕਿੱਥੇ ਜਾਣਾ?
ਬਾਕੀ ਮਾਹੌਲ ਘੈਂਟ ਹੈ ਨਾ। ਵੇਲਾ ਦਾ ਇੱਕ ਗੱਲ ਇਤਿਹਾਸ ਦੀ ਗੱਲ ਇਹ ਆ ਵੀ ਕੀ ਇੱਥੇ ਕੀ ਚੀਜ਼ ਹੋਈ ਸੀ।
ਕੀ ਚੀਜ਼ ਤੁਹਾਨੂੰ ਪਤਾ ਹੀ ਨਹੀਂ ਭਾਜੀ।
ਆਹ ਵੇਖੋ ਉਦੋਂ ਦੇ ਨਿਸ਼ਾਨ ਜੀ, ਜਦੋਂ ਅੰਗਰੇਜ਼ਾਂ ਨੇ ਇੱਥੇ ਗੋਲੀਆਂ ਚਲਾਈਆਂ ਸੀ। ਵੇਖੋ ਜੀ, ਕਿਵੇਂ ਇਹ ਹਿਸਾਬ ਲਾਓ ਵੀ।
ਉਸਤਾਦ ਘੁੰਮਿਆ ਕਿ ਨਹੀਂ ਤੂੰ? ਘੁੰਮ ਲਿਆ ਕਿ ਨਹੀਂ?
ਹਾਂਜੀ, ਘੁੰਮੇ ਤੇ ਵਾਧੂ ਆ, ਪਰ ਪਿੰਡ ਪਿੰਡ ਜੀ।
ਪਿੰਡ ਸੀ। ਚਲੋ ਜੀ। ਇਹ ਕੀ ਹੈ, ਛੱਪੜਿਆ?
ਨਹੀਂ ਨਹੀਂ, ਇਹ ਛੱਪੜ ਨਹੀਂ,
ਕੀ ਹੈ
ਇਹ ਬੜੀ ਤਗੜੀ ਚੀਜ਼ ਜੀ।
ਇਹ? ਤੁਹਾਨੂੰ ਦੱਸਣੀ।
ਰਾਤ ਨੂੰ ਵਿਊ ਸੋਹਣਾ ਲੱਗਦਾ।
ਲਾਈਟਿੰਗ ਲੂਟਿੰਗ ਚੱਲਦੀ ਰਾਤ, ਸੋਹਣਾ ਲੱਗਦਾ ਵਿਊ, ਇਦਾਂ ਨਹੀਂ ਸੀ ਲੱਗਦਾ ਕੰਮ। ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਗੋਲਡਨ ਟੈਂਪਲ ਤੋਂ ਹੋ ਕੇ ਮੱਥਾ ਟੇਕ ਕੇ ਫਿਰ ਆਪਾਂ ਜਾਵਾਂਗੇ ਅਲਫਾ ਵਨ। ਉੱਥੇ ਜਵਾਕਾਂ ਨੂੰ ਡਾਇਨਾਸੌਰ ਜੇ ਵਿਖਾਵਾਂਗੇ, ਜੋ ਹੈਗਾ ਕੁਛ ਨਾ ਉੱਥੇ ਉਹ ਚੀਜ਼ ਵਿਖਾਵਾਂਗੇ। ਤੇ ਚਲੋ ਆਪਾਂ ਹੁਣ ਚੱਲੀਏ। ਉਹ ਤੇਰੀ ਕਿਤੇ ਫੋਨ ਤੇ ਨਾ ਵਾਜੇ। ਹਾਏ ਹਾਏ ਹਾਏ, ਇੱਥੇ ਹੀ ਪੂਰੇ ਆਨੰਦ, ਪੂਰੇ ਆਨੰਦ, ਪੂਰੇ ਤੇ ਪੂਰੇ ਆਨੰਦ ਹੀ ਓ। ਉਸਤਾਦ ਦੱਸ, ਇੱਥੇ ਆਨੰਦ ਪੂਰੇ ਕਿ ਨਹੀਂ?
ਆਨੰਦ ਇੱਥੇ ਪਾ ਦਈਏ ਗੰਦ।
ਗੰਦ ਨਹੀਂ ਪਾਉਣਾ, ਪਰ ਆਨੰਦ ਬੜੇ ਇੱਥੇ। ਇਹ ਜਾਣ ਕਿਹਦੇ ਬਣਾਏ ਹੋਣਗੇ?
ਐ ਆ ਇਹ ਤੇ ਮੈਨੂੰ ਐ ਹੋਰ ਤੇ ਮੈਨੂੰ ਕੁਛ ਪਤਾ ਨਹੀਂ ਗੁਰੂਆ, ਪੱਠਿਆਂ ਵਾਲੀ ਵਰਤੇ ਹੋਣ ਨਾ। ਓਏ ਹੋਏ ਹੋਏ, ਰੇੜੇ ਅੱਗੇ ਪਾਇਆ ਹੋਵੇ।
ਰੇੜੇ ਅੱਗੇ ਨੂੰ ਪਾਇਆ ਹੋਵੇ, ਇਹਨੇ ਨੇ ਭੱਜਣਾ ਬੜਾ। ਇਹ ਅੰਦਰ ਅੱਗ- ਅੱਗ ਕੱਢ ਦਿੰਦੇ ਸੀ ਮੂੰਹ ਦੇ ਵਿੱਚੋਂ। ਆਹ ਵੀ ਡਾਇਨਾਸੌਰ ਹੈਗਾ ਜੇ। ਇਹਦੇ ਚ ਵੈਸੇ ਮਾਸ ਮੂਸ ਹੀ ਨਹੀਂ ਵਿਚਾਰੇ ਦੇ, ਹੱਡੀਆਂ ਜਿਹੀਆਂ ਹੀ ਆ।
ਪੱਠੇ ਨਹੀਂ ਪਾਏ ਇਹਨੂੰ ਤੇ ਬਣ ਕੀ ਗਿਆ।
ਪੱਠੇ ਤੇ ਵਾਹਵਾ ਹੀ ਖਾ ਗਿਆ ਉਧਰ ਵੇ, ਪੱਠੇ ਤੇ ਵਾਹਵਾ ਹੀ ਖਾ ਗਿਆ ਵਾ।
ਸੀ ਬੰਦੇ ਚਾਰ ਡੱਕ ਲਏ, ਤਾਈਓ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ।
ਹਾਂਜੀ, ਜਿਵੇਂ ਤੁਹਾਨੂੰ ਪਤਾ ਸੀ ਬੇਵਫਾ ਵਨ ਤੋਂ ਫਿਰ ਅਸੀਂ ਸਾਡਾ ਪਲਾਨ ਬਣ ਗਿਆ ਕਿ ਹਵੇਲੀ ਵੀ ਘੁੰਮ ਫਿਰ ਹੀ ਆਈਏ, ਤੇ ਆਪਾਂ ਆ ਗਏ ਹਵੇਲੀ। ਤੁਹਾਨੂੰ ਹਵੇਲੀ ਦਾ ਵਿਊ ਹੁਣ ਕਰਾਈਏ ਚੈੱਕ। ਹਾਏ ਨੀ ਮੇਰੀ ਮਿੱਠੀਏ, ਓਏ ਸ਼ਦਾਈ ਬਣਾਇਆ ਇਹਨਾਂ ਨੇ, ਵਿੱਚ ਛੇ ਕੀਤੇ ਆ। ਚੱਲ ਕੋਈ ਨਹੀਂ, ਛੱਡ ਤੂੰ। ਆਹ ਵੀ ਚੀਜ਼ ਸੋਹਣੀ, ਪਰ ਪਤਾ ਨਹੀਂ ਹੁਣ ਨਹੀਂ ਇਹ ਲੌਕ ਕੀਤਾ ਹੋਇਆ ਵਾ। ਬਾਕੀ ਇਹ ਵੀ ਨਲਕੇ ਬੜੇ ਪਹਿਲਾਂ। ਆਹ ਬਹੁਤ ਪਿਆਰਾ ਕੰਮ ਆ, ਊੜਾ ਐੜਾ ਈੜੀ ਆਹ ਹੋ ਗਿਆ ਊੜਾ। ਯਾਰ ਊੜਾ ਤੇ ਲੱਭ ਗਿਆ, ਐੜਾ ਨਹੀਂ ਲੱਭਣ ਡਿਆ। ਬਹੁਤ ਸੋਹਣੀ ਚੀਜ਼ ਬਣਾ। ਹਵਾਲਾਤ ਵੇਖੋ ਜੀ।
ਏਦਾਂ ਨਾ ਹੋ, ਏਦਾਂ ਤਾਲੇ ਨੂੰ ਹੁੰਦੇ ਤੇ ਮੈਂ ਏਦਾਂ ਕਰ ਲਾ ਹੋ ਜਾ।
ਉਹ ਤੇਰੀ ਉਸਤਾਦ, ਤੇਰੇ ਸੱਟਾਂ ਵੀ ਲੱਗੀਆਂ ਓਏ। ਉਧਰ ਵੇ ਉਸਤਾਦ, ਉਹਦੇ ਸੱਟਾਂ ਵੀ ਲੱਗੀਆਂ ਈ। ਤੇ ਕੋਈ ਚੰਗਾ ਤਗੜਾ ਕੰਮ ਕੱਢ ਕੇ ਆਇਆ ਉਸਤਾਦ। ਆਹ ਟੈਨਸ਼ਨ 'ਚ ਬੈਠਾ, ਟੈਟੂ ਟੂਟੂ ਹੋ ਗਿਆ ਇਹ ਉਸਤਾਦ ਨੇ।
ਬਦਮਾਸ਼ ਇੱਥੋਂ ਬਣਾਇਆ ਇਹਨੂੰ ਤੇ।
ਬਦਮਾਸ਼ ਪੂਰਾ ਆਵੇ। ਉਧਰ ਵੇਲਾ ਪਟਾ, ਤੂੰ ਪਟਾ ਕਰ ਲਾ ਚੈੱਕ, ਆਹ ਕਰ ਲਾ ਚੈੱਕ। ਚਲਾ ਜਾ ਗਾੜੀ, ਵੇਨੇ ਕੀ ਮਾਹੌਲ ਚਾਲ।
ਆਨੰਦੋ ਸੱਜਣਾ ਅਜੀਤਾਂ ਤੇਰੀਆਂ।
ਲਓ ਜੀ, ਆਪਣਾ ਸੰਗੀਤ ਪੁਰਾਣਾ, ਹੁਣ ਤਾਂ ਚੀਜ਼ਾਂ ਬਹੁਤ ਘੱਟ ਆ। ਵੇਖੋ ਜੀ ਹਾਰਮੋਨੀਅਮ। ਓਏ ਹੋਏ ਹੋਏ ਹੋਏ, ਨਹੀਂ ਹੋ ਰੀਸਾਂ ਤੇਰੀਆਂ ਸੱਜਣਾ, ਨਹੀਂ ਹੋ ਰੀਸਾਂ ਤੇਰੀਆਂ। ਚੱਲਦਾ ਤਾਂ ਹੈਗਾ ਵਾ ਪਰ ਬੰਦ ਕੀਤਾ ਆਹ। ਸੱਚੀ ਪਹਿਲਾਂ ਪਿੰਡਾਂ ਦੇ ਵਿੱਚ ਮਾਹੌਲ ਇਹੋ ਜਿਹਾ ਹੁੰਦਾ ਸੀ।
ਉਹ ਹਨੇਰਾ ਹੋ ਗਿਆ। ਹਾਂਜੀ, ਚਲੋ ਆਪਾਂ ਗਏ ਜੀ, ਘੁੰਮ ਫਿਰ ਆਏ ਜੀ ਤੇ ਥੱਕ ਜਿਹੇ ਗਏ ਥੋੜ੍ਹਾ ਬਹੁਤਾ, ਤੇ ਹੁਣੇ ਆਏ ਹਲੇ ਘਰੇ ਤੇ ਬੜੀ ਪਿਆਸ ਲੱਗੀ, ਪਾਣੀ ਵੀ ਪੀਏ ਹੁਣ। ਤੇ ਬਾਕੀ ਚਲੋ ਠੀਕ ਆ, ਮਾੜਾ ਮੋਟਾ ਆਪਾਂ ਵਲੌਗ ਬਣਾਇਆ ਵਾ ਤੇ ਚਲੋ ਠੀਕ ਹੈ ਜੀ। ਹੁਣ ਟਾਈਮ ਹੋ ਗਿਆ ਸਾਢੇ ਅੱਠ ਹੋ ਗਏ ਆ ਤੇ ਨਹਾਈਏ ਤੇ ਸੌਂਈਏ ਫਿਰ ਮਾਰਨਾ। ਚਲੋ ਫਿਰ।